ਪੰਜਾਬੀ ਫਿਲਮ ਇੰਡਸਟਰੀ ਦੇ ਰੌਕਸਟਾਰ gippygrewal ਦੀ ਫਿਲਮ ਅਕਾਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ 10 ਅਪ੍ਰੈਲ ਨੂੰ ਫਿਲਮ ਅਕਾਲ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਵਿਰੋਧ ਦੇਖਣ ਨੂੰ ਮਿਲ ਰਿਹਾ। ਜੀ ਹਾਂ, ਅਕਾਲ ਨੂੰ ਲੈ ਕੇ ਨਿਹੰਗ ਸਿੰਘਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਦੇ ਵੱਲੋਂ ਲੁਧਿਆਣਾ ਤੇ ਹੋਰ ਕਈ ਸਿਨੇਮਾ ਘਰਾਂ 'ਚ ਫਿਲਮ ਦੇ ਸ਼ੋਅ ਬੰਦ ਕਰਵਾਉਣ ਲਈ ਭਾਰੀ ਇਕੱਠ ਕੀਤਾ ਗਿਆ। ਸਿੰਘਾਂ ਦਾ ਕਹਿਣਾ ਕਿ ਨਕਲੀ ਦਾੜ੍ਹੀ ਤੇ ਕੇਸ ਲਗਾ ਕੇ ਖੁਦ ਨੂੰ ਸਿੱਖਾਂ ਵਾਂਗ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਗਿੱਪੀ ਗਰੇਵਾਲ ਆਪਣੀਆਂ ਫਿਲਮਾਂ ਦੇ ਵਿੱਚ, ਆਪਣੇ ਗਾਣਿਆਂ ਦੇ ਵਿੱਚ ਕੁੜੀਆਂ ਨੂੰ ਨਚਾਉਂਦਾ ਤੇ ਹੋਰ ਕਿਸ ਤਰੀਕੇ ਦੇ ਜਿਹੜਾ ਕਿ ਇਹਨਾਂ ਵੱਲੋਂ ਆਪਣਾ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਹੁਣ ਸਿੱਖੀ ਦਾ ਕਿਰਦਾਰ ਨਿਭਾਉਣ ਦੇ ਵਾਸਤੇ ਉਸ ਦੇ ਵੱਲੋਂ ਨਕਲੀ ਦਾੜ੍ਹੀ ਅਤੇ ਕੇਸ ਲਗਾਏ ਗਏ ਨੇ, ਜੋ ਕਿ ਕਦੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਮਾਮਲਾ ਇਹੀ ਹੈ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣ ਰਹੀਆਂ ਨੇ, ਇਹ ਬਣਨੀਆਂ ਨਹੀਂ ਚਾਹੀਦੀਆਂ, ਕਿਉਂਕਿ ਕਾਰਨ ਇਹੀ ਹੈ ਕਿ ਇਹ ਫਿਲਮਾਂ ਨਾਲ ਜਿਹੜਾ ਸਿੱਖਾਂ ਦੀ ਸ਼ਖਸੀਅਤ ਨੂੰ ਬਹੁਤ ਢਾਹ ਲੱਗਦਾ ਪਿਆ। ਤੁਸੀਂ ਜੇ ਚਲੋ ਮੈਂ ਤੁਹਾਡੇ ਮੂਹਰੇ ਆਹ ਗਿੱਪੀ ਗਰੇਵਾਲ, ਤੁਸੀਂ ਦੇਖ ਸਕਦੇ ਆ, ਆਹ ਗਿੱਪੀ ਗਰੇਵਾਲ ਤੇ ਦੂਜੇ ਪਾਸੇ ਇਹੀ ਗਿੱਪੀ ਗਰੇਵਾਲ ਆਹ ਵਾ। ਤੁਹਾਨੂੰ ਲੱਗਦਾ ਕਿ ਸਿੱਖ ਕਦੇ ਇਹੋ ਜਿਹੇ ਹੋ ਸਕਦੇ ਨੇ?
ਇਹਨਾਂ ਨੇ ਬਾਣੇ ਦਾ ਰੂਪ ਵਿਗਾੜਤਾ ਜੀ।
ਗੱਲ ਇਹ ਹੈ ਕਿ ਇੱਕ ਪਾਸੇ ਇਹੀ ਗਿੱਪੀ ਗਰੇਵਾਲ ਆ ਜਿਹੜਾ ਆਪਦੇ ਗਾਣਿਆਂ 'ਚ ਬੀਬੀਆਂ ਨਚਾਉਂਦਾ ਪਿਆ ਵਾ, ਤੇ ਉਹੀ ਗਿੱਪੀ ਗਰੇਵਾਲ ਅੱਜ ਸਿੱਖਾਂ ਦੇ ਕਿਰਦਾਰ ਨਿਭਾਉਂਦਾ ਪਿਆ। ਸਾਡਾ ਵਿਰੋਧ ਇਹੀ ਆ ਕਿ ਇਹ ਜਿਹੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ। ਸਿੱਖ ਆਪਦਾ ਇਤਿਹਾਸ ਪੜ੍ਹਨ ਦੇ, ਸਿੱਖਾਂ ਕੋਲੇ ਆਪਦੇ ਗ੍ਰੰਥ, ਆਪਦਾ ਇਤਿਹਾਸ ਪਿਆ, ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ ਨੇ, ਤੁਸੀਂ ਉਹ ਪੜ੍ਹੋ। ਜੇ ਤੁਹਾਨੂੰ ਸਾਡੇ ਕੋਲੇ ਗੁਰਧਾਮ ਨੇਗੇ, ਸਾਡੇ ਕੋਲੇ ਸ਼ਹੀਦੀ ਅਸਥਾਨ ਨੇਗੇ, ਸਾਡੇ ਕੋਲੇ ਕੁੱਪਰ ਹੀੜਾ, ਫਤਿਹਗੜ੍ਹ ਸਾਹਿਬ, ਹਰਿਮੰਦਰ ਸਾਹਿਬ, ਅਨੰਦਪੁਰ ਸਾਹਿਬ ਤੇ ਦਮਦਮਾ ਸਾਹਿਬ ਸਾਡੇ ਆਪਦੇ ਸਥਾਨ ਨੇ। ਤੁਸੀਂ ਉੱਥੇ ਜਾ ਕੇ ਆਪਦਾ ਇਤਿਹਾਸ ਪੜ੍ਹੋ, ਸੁਣੋ ਤੇ ਜ਼ਰੂਰ ਸਿੱਖੀ ਵੱਲ ਨੂੰ ਮੋੜ। ਜੇ ਤੁਹਾਨੂੰ ਲੱਗਦਾ ਕਿ ਫਿਲਮਾਂ ਹੀ ਸਿੱਖਾਂ ਦੇ ਇਤਿਹਾਸ ਨੂੰ, ਸਿੱਖਾਂ ਨੂੰ ਬਚਾ ਸਕਦੀਆਂ ਨੇਗੀਆਂ, ਤੇ ਫਿਰ ਤਾਂ ਇਹ ਬਹੁਤ ਪਹਿਲਾਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਫਿਰ ਤਾਂ ਇਹ ਜਿੰਨੇ ਸਾਡੇ ਵੱਡੇ ਵੱਡੇ ਗੁਰਮੁਖ ਪਿਆਰੇ ਨੇ, ਫਿਰ ਉਹ ਫਿਲਮਾਂ 'ਚ ਹੁੰਦੇ।
ਕੁਛ ਕੁ ਰੀਲਾਂ ਵਾਲੇ ਨੇ ਜਿਹੜੇ ਇਸ ਚੀਜ਼ ਦੀ ਪ੍ਰਮੋਸ਼ਨ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਲਾਈਕ ਵਿਊ ਦਾ ਚੱਕਰ ਆ ਰੀਲਾਂ ਤੇ। ਤੁਹਾਨੂੰ ਵੀ ਪਤਾ ਕਿ ਰੀਲਾਂ ਦਾ ਲਾਈਕ ਵਿਊ ਦਾ ਚੱਕਰ ਹੁੰਦਾ। ਉਹ ਰੀਲਾਂ ਵਾਲੇ ਕੁਛ ਸਿੱਖ ਹੈਗੇ ਨੇ, ਉਹ ਇਹ ਥੋੜ੍ਹਾ ਜਿਹਾ ਇਹਦੀ ਪ੍ਰਮੋਟ ਜ਼ਰੂਰ ਕਰ ਰਹੇ, ਪਰ 90% ਸਿੱਖ ਜਿਹੜੇ ਸਕਾਲਰ ਨੇ, ਜਿਹੜੇ ਇਤਿਹਾਸ ਬਾਰੇ ਜਾਣਦੇ ਨੇ, ਰਵਾਇਤਾਂ ਬਾਰੇ ਜਾਣਦੇ ਨੇ, ਉਹ ਸਾਰੇ ਇਸ ਫਿਲਮ ਦੇ ਵਿੱਚ ਵਿਰੋਧ ਦੇ ਵਿੱਚ ਨੇ।
ਸਿੰਘ ਸਾਹਿਬ, ਹੁਣ ਤੁਸੀਂ ਮੰਗ ਪੱਤਰ ਦੇ ਰਹੇ ਹੋ ਜਾਂ ਕੀ ਪ੍ਰੋਟੈਸਟ ਕਰ ਰਹੇ ਹੋ?
ਅਸੀਂ ਜੀ ਫਿਲਮ ਬੰਦ ਕਰਵਾ ਰਹੇ ਹਾਂ ਤੇ ਇਹਨਾਂ ਤੇ ਪਰਚਾ ਦਰਜ ਕਰਵਾਉਣ ਵਾਸਤੇ, ਧਾਰਮਿਕ ਭਾਵਾਂ ਨੂੰ ਭੜਕਾਉਣ ਵਾਸਤੇ, ਕਿ ਜੇ ਇਹਨਾਂ ਨੇ ਰਵਾਇਤ ਜੋ ਸਾਡੀ ਇੱਕ ਵਿਧੀ ਵਿਧਾਨ ਆ ਬਾਣੇ ਦਾ, ਰਹਿਤ ਦਾ, ਜੋ ਇਹਨਾਂ ਨੇ ਮਜ਼ਾਕ ਉਡਾਇਆ, ਉਹਦਾ ਪਰਚਾ ਦਰਜ ਕਰਵਾਉਣ ਤੇ ਇਹਨਾਂ ਫਿਲਮੀ ਕਲਾਕਾਰ ਉਹਦੇ ਵਾਸਤੇ ਦਰਖਾਸਤ ਦੇ ਰਹੇ ਹਾਂ।
ਠੀਕ ਹੈ।
ਉੱਥੇ ਤੁਹਾਨੂੰ ਦੱਸ ਦਈਏ ਕਿ ਜਿਵੇਂ ਸਿਨੇਮਾ ਘਰਾਂ ਦੇ ਬਾਹਰ ਵੀ ਪੁਲਿਸ ਤਾਇਨਾਤ ਕੀਤੀ ਗਈ ਹੈ ਤਾਂ ਕਿ ਕਿਸੇ ਤਰੀਕੇ ਦਾ ਕੋਈ ਹੰਗਾਮਾ ਜਾਂ ਕੋਈ ਨੁਕਸਾਨ ਨਾ ਹੋ ਸਕੇ ਅਤੇ ਪ੍ਰਦਰਸ਼ਨਕਾਰੀਆਂ ਨੂੰ ਰੋਕਣ ਦੀ ਜਿਹੜੀ ਕਿ ਕੋਸ਼ਿਸ਼ ਉਹ ਕੀਤੀ।